ਕੰਮ ਅਜੇ ਸਹੀ ਹਿਸਾਬ ਚੱਲ ਰਿਹਾ, ਇੰਨਾ ਡਿਸਕਾਊਂਟ ਨਹੀਂ ਮਿਲ ਰਿਹਾ ਜੋ ਅੰਮ੍ਰਿਤਸਰ ਵਾਸੀਆਂ ਨੂੰ ਮਿਲਣਾ ਚਾਹੀਦਾ ਵਾ।
ਤੁਸੀਂ ਉਹਦਾ ਕੰਮ ਕਾਰ ਕੀ ਕਰਦੇ ਰਹੇ ਹੋ ਪਹਿਲਾਂ ਇਹ ਕਿੱਦਾਂ?
ਸਰ ਮੇਰੇ ਮੈਂ ਉਹਨਾਂ ਦੇ ਮੈਂ ਆਪਣੀ ਲਾਈਫ 'ਚ ਬੜੇ ਧੱਕੇ ਖਾਧੇ ਆ। ਮੈਂ ਆਪਣੀ ਲਾਈਫ 'ਚ ਮੈਂ ਬਹੁਤ ਕੰਮ ਕੀਤੇ ਆ। ਮੈਂ ਛੋਟੀ ਉਮਰ 'ਚ ਆਪਣੀ ਮਿਹਨਤ ਕਰਦਾ ਰਿਹਾ, ਆਪਣੀ ਮਿਹਨਤ 'ਚੋਂ ਨਹੀਂ ਪਿੱਛੇ ਹਟਿਆ। ਮੈਂ ਆਪਣੀ ਲਾਈਫ 'ਚ ਬਹੁਤ ਕੁਛ ਵੇਖਿਆ।
मुझे बहुत अच्छा लगता है कि मेरे को सपोर्ट करे लोग, कि मुझे सारे आके बोलते हैं कि कैसे मैनेज करते हो, बच्चे भी तुम्हारे छोटे हैं, तुम्हें दुकान भी देखनी होती है, घर भी देखना होता है, पर हाँ कर लेती हूँ। मुझे अपने ऊपर अब विश्वास हो गया, मैं कर सकती हूँ।
ਅਹ ਹਾਂਜੀ ਅਹ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਅਕਸ਼ੇ ਕੁਮਾਰ ਜੀ।
ਹਾਂਜੀ ਭਾਈ, ਅਹ ਕਿੱਥੋਂ ਦੇ, ਮਤਲਬ ਕਿ ਇੱਥੇ ਇੱਥੇ ਅੰਮ੍ਰਿਤਸਰ ਦੇ ਰਹਿਣ ਵਾਲੇ?
ਅੰਮ੍ਰਿਤਸਰ ਦੇ ਰਹਿਣ ਵਾਲੇ।
ਕਿੰਨਾ ਸਮਾਂ ਹੋ ਗਿਆ ਇਸ ਕੰਮ ਨੂੰ ਸ਼ੁਰੂ ਕੀਤੇ?
ਸਾਡੇ ਅੱਠ ਨੌ ਮਹੀਨੇ ਹੋ ਗਏ ਸਰ।
ਹੂੰ ਤੇ ਕਿਸ ਤਰ੍ਹਾਂ ਮਤਲਬ ਕਿ ਚੱਲ ਰਿਹਾ ਕੰਮ?
ਕੰਮ ਅਜੇ ਸਹੀ ਹਿਸਾਬ ਚੱਲ ਰਿਹਾ, ਇੰਨਾ ਡਿਸਕਾਊਂਟ ਨਹੀਂ ਮਿਲ ਰਿਹਾ ਜੋ ਅੰਮ੍ਰਿਤਸਰ ਵਾਸੀਆਂ ਨੂੰ ਮਿਲਣਾ ਚਾਹੀਦਾ ਵਾ।
ਅੱਛਾ, ਤੇ ਭਾਜੀ ਅਹ ਕਿੱਦਾਂ ਮਤਲਬ ਕਿ ਪਹਿਲਾਂ ਤੁਹਾਡੀ ਮੈਂ ਜਾਣਨਾ ਚਾਹਾਂਗਾ, ਫੈਮਿਲੀ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਫੈਮਿਲੀ ਦੇ ਸਰ ਮੇਰੀ ਦੋ ਸਿਸਟਰ ਹੈ ਅਤੇ ਦੋ ਮੇਰੇ ਬਲ ਆਪਾਂ ਦੋ ਬ੍ਰਦਰ ਹੈ ਅਤੇ ਆਪਣਾ ਮੰਮੀ ਪਾਪਾ ਹੈ।
ਅੱਛਾ, ਤੇ ਭਾਜੀ ਅਹ, ਅਹ, ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਆਪਣੇ, ਅਹ, ਕੀ ਮੈਰਿਜ ਨੂੰ ਕਿੰਨਾ ਸਮਾਂ ਹੋ ਚੁੱਕਿਆ?
ਸਰ ਸਾਡੇ ਚਾਰ ਸਾਲ ਹੋ ਗਏ ਆ ਮੈਰਿਡ ਨੂੰ, ਲਵ ਮੈਰਿਡ ਹੈ ਸਾਡੀ।
ਅੱਛਾ, ਕਿੱਦਾਂ ਚੱਲ ਰਹੀ ਹੈ ਫੈਮਿਲੀ, ਮਤਲਬ ਕਿੱਦਾਂ ਚੱਲ ਰਿਹਾ ਪਰ ਘਰ ਪਰਿਵਾਰ ਸਹੀ ਚੱਲ?
ਸਰ ਅਭੀ ਤਾਂ ਅਜੇ ਟਾਈਮ ਪਾਸ ਹੀ ਕਰ ਰਹੇ ਹਾਂ, ਕਿਉਂਕਿ ਸਾਨੂੰ ਅਜੇ ਇੰਨਾ ਸਾਨੂੰ ਡਿਸਕਾਊਂਟ ਨਹੀਂ ਮਿਲਦਾ ਪਿਆ। ਸਾਡੇ ਜੋ ਬਿਜਨਸ ਹੈ, ਸਾਡੇ ਬਿਜਨਸ 'ਚ ਇੰਨਾ ਡਿਸਕਾਊਂਟ ਨਹੀਂ ਮਿਲ ਰਿਹਾ ਜੋ ਆਪਾਂ ਸਾਨੂੰ ਚਾਹੀਦਾ, ਕਿਉਂਕਿ ਮੇਰੇ ਵੀ ਦੋ ਬੇਟੇ ਹੈਗੇ ਆ ਅਤੇ ਉਹਨਾਂ ਦੀ ਵੀ ਅਗਾਂਹ ਲਾਈਫ ਆਪਾਂ ਵੇਖਣੀ ਆ।
ਹਾਂਜੀ। ਹੂੰ ਹੂੰ
ਜੋ ਪਰਦੇਸੀਆਂ ਨੂੰ ਲੋਕ ਡਿਸਕਾਊਂਟ ਕਰਦੇ, ਉਹ ਪੰਜਾਬੀਆਂ ਨੂੰ ਨਹੀਂ ਕਰਦੇ ਬਸ।
ਅੱਛਾ, ਤੇ ਅਹ, ਵੈਸੇ ਬੱਚੇ ਨੇ ਤੁਹਾਡੇ ਛੋਟੇ ਛੋਟੇ, ਦੋਵੇਂ ਮੁੰਡੇ ਨੇ?
ਹਾਂਜੀ। ਹਾਂਜੀ, ਦੋਨੋਂ ਬੇਟੇ ਆ ਸਰ।
ਕੀ ਕੀ ਉਮਰ ਆ?
ਉਹਨਾਂ ਦੀ ਸਰ ਇੱਕ ਚਾਰ ਸਾਲ ਦਾ, ਇੱਕ ਢਾਈ ਸਾਲ ਦਾ ਵਾ।
ਅੱਛਾ, ਤੇ ਜਿਹੜੀ ਤੁਹਾਡੀ ਵਾਈਫ ਹੈ, ਤੁਸੀਂ ਕਿਸ ਤਰ੍ਹਾਂ ਇੱਕ ਦੂਜੇ ਨੂੰ ਮਿਲੇ ਕਿੱਦਾਂ ਸੀਗੇ?
ਸਰ ਆਪਾਂ ਇੰਸਟਾਗ੍ਰਾਮ 'ਤੇ ਮਿਲੇ ਸੀ, ਬਸ ਇੱਦਾਂ ਹੀ ਸਾਡੀ ਗੱਲਬਾਤ ਹੋ ਗਈ ਹੈ। ਬਸ ਇਹਨਾਂ ਨੂੰ ਮੈਂ ਦੋ ਤਿੰਨ ਵਾਰੀ ਮਿਲਣ ਗਿਆ, ਬਸ ਇੱਦਾਂ ਹੀ ਸਾਡੀ ਗੱਲਬਾਤ ਹੋ ਗਈ ਹੈ।
ਹੂੰ। ਅੱਛਾ ਅੱਛਾ, ਤੇ ਘਰ ਪਰਿਵਾਰ ਦੇ ਸਾਰੇ ਮੰਨ ਗਏ ਸੀਗੇ ਮੈਰਿਜ ਨੂੰ, ਵਿਆਹ ਲਈ?
ਹਾਂਜੀ। ਹਾਂਜੀ, ਪਰ ਇਹਨਾਂ ਦੀ ਫੈਮਿਲੀ ਥੋੜ੍ਹੀ ਡੋਟ ਕਰਦੀ ਸੀ। ਬਾਕੀ ਉਹ ਬਾਅਦ 'ਚ ਫਿਰ ਜਦੋਂ ਮੈਰਿਜ ਸਾਡੀ ਕੋਰਟ 'ਚ ਹੋ ਗਈ ਆ, ਇਹਨਾਂ ਦੀ ਫੈਮਿਲੀ ਆਈ ਸੀ, ਫਿਰ ਉਦੋਂ ਬਸ ਉਹਨਾਂ ਦੀ ਫੈਮਿਲੀ ਸਪੋਰਟ ਕਰਨ ਲੱਗੀ ਹੈ।
ਅੱਛਾ, ਤੁਸੀਂ ਉਹਦਾ ਕੰਮ ਕਾਰ ਕੀ ਕਰਦੇ ਰਹੇ ਹੋ ਪਹਿਲਾਂ ਇਹ ਕਿੱਦਾਂ?
ਸਰ ਮੇਰੇ ਮੈਂ ਉਹਨਾਂ ਦੇ ਮੈਂ ਆਪਣੀ ਲਾਈਫ 'ਚ ਬੜੇ ਧੱਕੇ ਖਾਧੇ ਆ। ਮੈਂ ਆਪਣੀ ਲਾਈਫ 'ਚ ਮੈਂ ਬਹੁਤ ਕੰਮ ਕੀਤੇ ਆ।
ਹੂੰ
ਮੈਂ ਛੋਟੀ ਉਮਰ 'ਚ ਆਪਣੀ ਮਿਹਨਤ ਕਰਦਾ ਰਿਹਾ, ਆਪਣੀ ਮਿਹਨਤ 'ਚੋਂ ਨਹੀਂ ਪਿੱਛੇ ਹਟਿਆ। ਮੈਂ ਆਪਣੀ ਲਾਈਫ 'ਚ ਬਹੁਤ ਕੁਛ ਵੇਖਿਆ ਵਾ। ਮੈਂ ਆਪਣੀ ਪਹਿਲੇ ਮੈਂ ਪ੍ਰੋਪਰਟੀ, ਲੋਕਡਾਊਨ ਤੋਂ ਪਹਿਲੇ ਮੈਂ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਸੀ।
ਹੂੰ
ਫਿਰ ਮੇਰੀ ਮੋਬਾਇਲ ਦੀ ਖੁਦ ਆਪਣੀ ਸ਼ੋਪ ਸੀ। ਫਿਰ ਮੈਂ ਆਪਣੀ ਵੈਜੀਟੇਬਲ ਦੀ ਰੇਹੜੀ ਵੀ ਲਗਾਈ ਹੈ। ਫਿਰ ਮੈਂ ਆਪਣੀ ਹੁਣ ਮੈਂ ਕਿਹਾ ਚਲੋ ਇਹ ਕੰਮ ਖੋਲ੍ਹ ਕੇ ਵੇਖਦੇ ਹਾਂ, ਚਲੋ ਪਰਮਾਤਮਾ ਚਲੋ ਦੇਖ ਹੀ ਰਿਹਾ, ਵਾਹਿਗੁਰੂ ਮਿਹਰ ਕਰ ਲਏ ਸਾਨੂੰ।
ਹੂੰ
ਬਾਕੀ ਮੈਂ ਆਪਣੀ ਲਾਈਫ 'ਚ ਮੈਂ ਬਹੁਤ ਜਗ੍ਹਾ ਮੈਂ ਕਦੇ ਸ਼ੋਪ 'ਤੇ ਵੀ ਕੰਮ ਕੀਤਾ ਵਾ, ਕੱਪੜੇ ਦੀ ਸ਼ੋਪ 'ਤੇ ਵੀ, ਜੋ ਕੋਸਮੈਟਿਕ ਸ਼ੋਪ ਹੁੰਦੀ, ਬਹੁਤ ਜਗ੍ਹਾ 'ਤੇ ਮੈਂ ਜੋਬ ਕੀਤੀ ਹੈ ਸਰ।
ਹੂੰ
ਮੈਂ ਆਪਣੀ ਲਾਈਫ 'ਚ ਮੈਂ ਬਹੁਤ ਮਿਹਨਤ ਕੀਤੀ ਹੈ,
ਹੂੰ। ਵਿਸ਼ਵਾਸ ਕਿੰਨਾ ਕੁ ਹੈ ਆਪਣੀ ਵਾਈਫ ਉੱਤੇ ਤੁਹਾਨੂੰ?
ਬਹੁਤ ਜ਼ਿਆਦਾ।
ਕਿਆ ਬਹੁਤ ਜ਼ਿਆਦਾ। ਮੈਂ ਦੇਖ ਰਿਹਾ, ਮੈਂ ਕਿਹਾ ਨਾਲ ਖੜੇ ਹੋ ਕੇ ਕੰਮ ਕਰ ਰਹੇ ਹੋ ਤੁਸੀਂ ਦੋਵੇਂ।
ਬਹੁਤ ਜ਼ਿਆਦਾ। ਹਾਂਜੀ
ਕਿੱਦਾਂ ਇੱਕ ਵਿਸ਼ਵਾਸ ਕਿੱਦਾਂ ਬਣਦਾ ਇੱਕ ਦੂਜੇ ਕਪਲ ਦੇ ਵਿੱਚ? ਜੇ ਗੱਲ ਕੀਤੀ, ਵਿਸ਼ਵਾਸ ਇੱਕ ਰਿਲੇਸ਼ਨ ਨੂੰ ਇੱਕ ਬੰਨ ਕੇ ਰੱਖਦਾ ਹਨਾ, ਵਿਸ਼ਵਾਸ ਹੋਵੇ ਤਾਂ ਹੀ ਘਰ ਚੱਲਦਾ। ਕਿਸ ਤਰ੍ਹਾਂ?
ਸਰ, ਵਿਸ਼ਵਾਸ ਨਾ ਹੋਵੇ ਤਾਂ ਘਰ ਨਹੀਂ ਚੱਲਣਾ। ਜੇ ਵਿਸ਼ਵਾਸ ਬਣ ਗਿਆ ਤਾਂ ਫਿਰ ਹੀ ਅੱਗੇ ਲਾਈਫ ਵਧਣੀ ਹੈ। ਜੇ ਇੱਕ ਦੂਜੇ ਨੂੰ ਵਿਸ਼ਵਾਸ ਨਾ ਕਰੀਏ ਤਾਂ ਫਿਰ ਤਾਂ ਜ਼ਿੰਦਗੀ ਖਤਮ ਹੋ ਜਾਣੀ ਹੈ।
ਹੂੰ। ਹਾਂ, ਪੂਰਾ ਵਿਸ਼ਵਾਸ ਆਪਣੀ ਵਾਈਫ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਹੁਣ ਜਿਹੜਾ ਤੁਸੀਂ ਕੰਮ ਸੈਟਅਪ ਸ਼ੁਰੂ ਕੀਤਾ ਵਾ, ਤੇ ਕਿਸ ਤਰ੍ਹਾਂ ਮਤਲਬ ਕਿ ਮਨ 'ਚ ਆਇਆ ਕਿ ਮੈਂ ਸ਼ੁਰੂ ਕਰਾਂ ਇਹ ਵਾਲਾ ਕੰਮ?
ਸਰ, ਮੈਂ ਤਾਂ ਕੈਟਰਿੰਗ ਦੇ ਕੰਮ 'ਤੇ ਵੀ ਜਾਂਦਾ ਸੀ ਆਪਣਾ ਆਪਣਾ ਕੈਟਰਿੰਗ ਦੇ ਕੰਮ 'ਤੇ ਵੀ, ਆਪਣਾ ਹਲਵਾਈਆਂ ਨੂੰ ਵੀ ਕੀਤਾ ਮੈਂ, ਅਤੇ ਨਾਲੇ ਮੇਰੀ ਵਾਈਫ ਨੇ ਹੋਟਲ ਮੈਨੇਜਰ ਵੀ ਕੀਤਾ ਵਾ ਕੋਰਸ, ਦਿੱਲੀ ਕੋਈ ਹੈ।
ਹੂੰ ਹੂੰ। ਹਾਂ ਹਾਂ। ਹੂੰ
ਉਹਨਾਂ ਕੋਲ ਬਕਾਇਦਾ ਸਰਟੀਫਿਕੇਟ ਵਗੈਰਾ ਸਭ ਕੁਛ ਹੈਗਾ ਵਾ। ਅਤੇ ਬਾਕੀ ਮੈਂ ਆਪਾਂ ਕਿਉਂਕਿ ਮੈਂ ਦੋ ਤਿੰਨ ਮਹੀਨੇ ਆਪਣੇ ਘਰ ਬੈਠਾ ਰਿਹਾ, ਮੇਰਾ ਕੋਈ ਚਾਰਾ ਨਹੀਂ, ਕੋਈ ਮੈਨੂੰ ਸਮਝ ਨਹੀਂ ਆ ਰਹੀ ਸੀ ਮੈਂ ਕੀ ਕਰਾਂ।
ਹੂੰ ਹੂੰ।
ਅਤੇ ਮੈਂ ਬਾਕੀ ਇੱਕ ਇੱਕ ਦੂਜੇ ਨਾਲ ਆਪਾਂ ਸਲਾਹ ਕਰਕੇ ਤਾਂ ਆਪਾਂ ਇਹ ਬਿਜ਼ਨਸ ਖੋਲ੍ਹਿਆ ਵਾ।
ਜੀ, ਅਹ ਉਹਨਾਂ ਦੇ ਜਿਹੜੇ ਪਤਨੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜ਼ਰੂਰ ਕਿ ਅ, ਆਖਿਰ ਮੈਡਮ ਨਾਲ ਗੱਲ ਕਰ ਲੈਂਦੇ ਆ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਤੁਹਾਡਾ?
सर, मेरा नाम चारू है।
ਤੇ ਮੈਮ, ਮੈਂ ਦੇਖ ਰਿਹਾ, ਕਹਿ ਰਹੇ ਕਿ ਪੂਰਾ ਵਿਸ਼ਵਾਸ ਹੈ ਉਹਨਾਂ ਨੂੰ ਤੁਹਾਡੇ ਤੇ, ਤੁਸੀਂ ਰਲ ਮਿਲ ਕੇ ਕੰਮ ਸ਼ੁਰੂ ਕੀਤਾ ਵਾ। ਕਿੰਨਾ ਕੁ ਵਧੀਆ ਫੀਲ ਹੁੰਦਾ ਜਦ ਇੱਕ ਹਸਬੰਡ ਆਪਣਾ ਇੰਨਾ ਸਪੋਰਟ ਕਰੇ ਤੇ?
सर, बड़ा अच्छा फील होता है क्योंकि अप, हमें अपने पे इसलिए विश्वास हो जाता है कि हम कर सकते हैं, हम अपने ऊपर कर सकते हैं, हम पूरा घर चला सकते हैं, हमें किसी की ज़रूरत नहीं, किसी के ऊपर इंडिपेंडेंट होने की नीड नहीं है।
ਹੂੰ ਹੂੰ ਹੂੰ
इस करके हम मुझे बहुत अच्छा लगता है कि मेरे को सपोर्ट करे लोग, कि मुझे सारे आके बोलते हैं कि कैसे मैनेज करते हो, बच्चे भी तुम्हारे छोटे हैं, तुम्हें दुकान भी देखनी होती है, घर भी देखना होता है, पर हाँ कर लेती हूँ।
ਜੀ ਜੀ।
मुझे अपने ऊपर अब विश्वास हो गया, मैं कर सकती हूँ।
ਹੂੰ। ਤੇ ਤੁਸੀਂ ਮਤਲਬ ਕਿ ਹਿੰਦੀ ਬੋਲੇ, ਕਿੱਥੋਂ ਦੇ ਪਿੱਛੋਂ ਬਿਲੋਂਗ ਕਿੱਥੋਂ?
मैं दिल्ली से हूँ, मुझे नहीं आती पंजाबी।
ਅੱਛਾ, ਤੇ ਕਿਸ ਤਰ੍ਹਾਂ ਮਤਲਬ ਕਿ ਸਬਬ ਉਹ ਕਹਿੰਦੇ ਵੀ ਇੰਸਟਾਗ੍ਰਾਮ ਤੇ ਮਿਲੇ ਤੇ ਅੰਮ੍ਰਿਤਸਰ ਚ ਆਣਾ ਦਿੱਲੀ ਦੀ ਕੁੜੀ ਨੂੰ ਬਹੁਤ ਮੁਸ਼ਕਿਲ ਹੁੰਦਾ ਹੈ।
बहुत ज़्यादा कल्चर बहुत डिफरेंट है, बहुत ज़्यादा कल्चर में फ़र्क है।
ਹੂੰ।
और मैं जैसे मेरी कास्ट वाइज भी, मैं इंटर कास्ट मैरिज हुई है मेरी, तो उस करके भी मेरे को थोड़ा इशू ज़्यादा हो गया।
ਅੱਛਾ
मेरे को लैंग्वेज का इशू बड़ा, अभी भी मेरे को पंजाबी बोलनी भी नहीं आती, पढ़नी भी नहीं आती मेरे को।
ਅੱਛਾ।
ये हाँ, ये मेरे को इशू बड़े हैं कल्चर के भी, अभी के भी सारे इश्यूज मेरे को बड़े आते हैं इधर के आके।
ਤੇ ਵੈਸੇ ਇੱਕ ਗੱਲ ਹੈ, ਇੱਕ ਕੁਐਸਚਨ ਮੇਨ ਹੈ ਕਿ ਲੜਕੀਆਂ ਇੱਕ ਸੋਚਦੀਆਂ ਨੇ ਜਦੋਂ ਮੁੰਡਾ ਇੱਕ ਸਕਸੈਸ ਨਹੀਂ ਹੁੰਦਾ, ਕੁਝ ਡਿਫਿਕਲਟੀਆਂ ਆਉਂਦੀਆਂ ਤੇ ਕੁੜੀਆਂ ਛੱਡ ਦਿੰਦੀਆਂ ਨੇ। ਤੁਹਾਡੇ ਮਨ 'ਚ ਨਹੀਂ ਹੈ ਕਿ ਕੋਈ ਬੰਦਾ ਸੈਟਲਮੈਂਟ ਨਹੀਂ ਹੈਗੀ ਤੇ ਮੈਂ ਕਿੱਦਾਂ ਜ਼ਿੰਦਗੀ ਕਿੱਦਾਂ ਕੱਢਾਂਗੇ?
ਸਰ, ਅਪ ਡਾਊਨ तो लाइफ है, लाइफ में तो चलते रहेंगे।
ਹੂੰ।
अब आज अगर इनका अच्छा टाइम होगा तो फिर तब भी तो मैं ही भी खड़ी होके मैं उनके पैसों पे ही राज करूंगी। फिर आज मैं अपने पैसों पे।